ਜਿਵੇਂ ਆਪਣੇ ਪਸ਼ੂ ਮੰਨ ਲਾ ਕੋਈ ਵੀ ਆ, ਝੋਟੀ ਆ ਚਾਹੇ ਮੱਝ ਆ, ਮੰਨ ਲਓ ਵੀ ਸੂ ਪਿਆ, ਸੂ ਕੇ ਤੇ ਮੰਨ ਲਓ ਵੀ ਕਮਜ਼ੋਰ ਪੈ ਜਾਂਦੇ ਆ।
ਹਾਂ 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 ਹਾਂ
ਜੋ ਕਮਜ਼ੋਰ ਪੈ ਜਾਂਦੇ ਆ, ਉਹ ਮੁੜ ਕੇ ਨਾ ਤਾਂ ਛੇਤੀ ਰਹਿੰਦੇ ਆ ਤੇ ਦੁੱਧੋਂ ਵੀ ਜਣੇ ਦੀ ਘਟਦੇ ਤੁਰੇ ਜਾਂਦੇ ਆ।
ਹਾਂ
ਵੀ ਉਹ ਕਮਜ਼ੋਰੀ ਤੋਂ ਵੀ ਕੀ ਕੁਝ, ਜਦੋਂ ਸੱਜਰ ਮੱਝ ਸੂ ਪੈਂਦੀ, ਵੀ ਕੀ ਕੁਝ ਦੇਣਾ ਪੈ ਚਾਹੀਦਾ ਆਪਾਂ ਨੂੰ?
ਠੀਕ ਆ। ਉਹ ਬਈ ਇਸ ਤਰ੍ਹਾਂ ਆ, ਜਿਵੇਂ ਆਪਣੇ ਨਾ ਹੁਣ ਪਹਿਲਾਂ ਤਾਂ ਬਜ਼ੁਰਗ ਸਾਂਭਦੇ ਹੁੰਦੇ ਸੀ ਪਸ਼ੂ, ਉਹ ਜਦੋਂ ਸੂ ਪੈਂਦਾ ਸੀ ਪਸ਼ੂ, ਪਸ਼ੂ ਨੂੰ ਗੁੜ ਦੇਣਾ ਲੱਗ ਜਾਂਦੇ ਸੀ, ਕਾੜੇ ਦਿੰਦੇ ਸੀ ਸੌਂਫ ਜਵੈਣ ਦੇ, ਹਨਾ, ਵੀ ਛੇਤੀ ਮੈਲਾ ਸਿੱਟੇ।
ਹਾਂਜੀ। ਹਾਂਜੀ। ਹਾਂਜੀ।
ਹੁਣ ਜਿਹੜੇ ਲੋਕ ਆਪਣੇ ਨਾ ਨਵੇਂ ਭਰਾ, ਉਹਨਾਂ ਨੂੰ ਕਿਉਂਕਿ ਜਿਹੜਾ ਦੇਸੀ ਚੀਜ਼ਾਂ ਵਰਤਣੋਂ ਹਟ ਗਏ, ਕੰਪਨੀਆਂ ਵਾਲੀਆਂ ਚੀਜ਼ਾਂ ਵਰਤਣ ਲੱਗ ਗਏ।
ਹਾਂਜੀ। ਠੀਕ ਹੈ ਜੀ।
ਤੇ ਜਿਹੜੇ ਕਾੜੇ ਆ, ਕਾੜੇ ਬਹੁਤ ਜ਼ਰੂਰੀ ਆ ਤਾਜੇ ਸੂਏ ਪਸ਼ੂ ਨੂੰ।
ਠੀਕ ਹੈ ਜੀ।
ਕਾੜਿਆਂ ਦੇ ਨਾਲ ਪਸ਼ੂ ਆ ਜਿਹੜਾ ਛੇਤੀ ਮੈਲਾ ਝਾੜੂਗਾ, ਬੱਚੇਦਾਨੀ ਦੀ ਸਫਾਈ ਛੇਤੀ ਹੋਊਗੀ।
ਠੀਕ ਹੈ ਜੀ।
ਵੀ ਬੱਚੇਦਾਨੀ ਦਾ ਸਾਈਜ਼ ਆ ਜਿਹੜਾ ਉਹ ਜਿੰਨੀ ਛੇਤੀ ਛੋਟਾ ਹੋਊਗਾ, ਉਨੀ ਛੇਤੀ ਪਸ਼ੂ ਆ ਦੁੱਧ ਤੇ ਆਊਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਦੁੱਧ ਤੇ ਜਿੰਨਾ ਆਊਗਾ ਤੇ ਫਿਰ ਉਹਨੂੰ ਖੁਰਾਕ ਵੀ ਉਨੀ ਛੇਤੀ ਹਾਜ਼ਮ ਹੋਣ ਲੱਗੂਗੀ ਉਹਦੇ।
ਠੀਕ ਹੈ ਜੀ।
ਤੇ ਸੋ ਕੋਈ ਕੈਲਸ਼ੀਅਮ ਦੀਆਂ ਜਿੱਲਾਂ ਪਾਉਣ ਦੀ ਲੋੜ ਨਹੀਂ ਪੈਂਦੀ। ਤੇ ਨਾਲ ਲੇਟੀ, ਲੇਟੀ ਜ਼ਰੂਰੀ ਆ ਕਿਲੋ ਡੇਲੀ।
ਠੀਕ ਠੀਕ ਹੈ ਜੀ।
ਲੇਟੀ ਦੇ ਵਿੱਚ ਜਿਵੇਂ ਆਪਾਂ ਕਣਕ ਹੋ ਗਈ, ਮੱਕੀ ਹੋ ਗਈ, ਤੇ ਗਰਮੀ ਦੇ ਵਿੱਚ ਜੌਂ ਪਾ ਸਕਦੇ ਆ, ਤੇ ਜਿਵੇਂ ਸਿਆਲ ਆ ਹਨਾ, ਸਿਆਲਾਂ ਦੇ ਵਿੱਚ ਬਾਜਰਾ, ਇਹ ਚੀਜ਼ਾਂ ਤੇ ਗੁੜ ਕਿਲੋ।
ਹਾਂਜੀ। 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 ਠੀਕ ਹੈ ਜੀ। ਉਹਦੇ ਵਿੱਚ ਬਾਈ ਇੱਕ ਵੇਖਿਆ ਮੈਂ ਤੇਰਾ ਛੋਲੇ ਵੀ ਪਾਇਆ ਪਾਈ ਬੈਠਾ ਉਹਨਾਂ ਤੋਂ ਵੀ ਇਹ।
ਹਾਂ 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 ਛੋਲੇ ਵੀ ਤਾਕਤ ਵਾਸਤੇ, ਵੀ ਤਾਕਤ ਵਾਲੀਆਂ ਤੇ ਪਹਿਲੇ ਤਿੰਨ ਮਹੀਨੇ ਪਸ਼ੂ ਨੂੰ ਸੂਣ ਤੋਂ ਤੇ ਬਹੁਤ ਜ਼ਰੂਰੀ ਹੈ ਇਹ ਚੀਜ਼ਾਂ ਦੇਣੀਆਂ।
ਹਾਂਜੀ।
ਵੀ ਜਿਹੜਾ ਪਸ਼ੂ ਆ ਉਹਦਾ ਨਾਲ ਤਾਂ ਕਿਉਂਕਿ ਦੁੱਧ ਦੇ ਉਹਨੇ ਵਧਣਾ ਹੁੰਦਾ ਪਸ਼ੂ ਨੇ, ਪੀਕ ਤੇ ਆਉਣਾ, ਉਦੋਂ ਖੁਰਾਕ ਉਹਨੂੰ ਜ਼ਿਆਦਾ ਚਾਹੀਦੀ ਆ, ਉਹਨੂੰ ਐਨਰਜੀ ਵਾਲੀ, ਵੀ ਪਸ਼ੂ ਦਾ ਜਿਹੜਾ weight ਆ ਉਹ ਘਟੇ ਨਾ।
ਠੀਕ ਹੈ। ਠੀਕ ਹੈ ਜੀ।
ਜਦੋਂ weight ਘਟ ਗਿਆ ਪਸ਼ੂ ਦਾ, ਫਿਰ ਉਹਨੇ ਗੱਭਣ ਨਹੀਂ ਹੋਣਾ।
ਹਾਂਜੀ। ਠੀਕ ਹੈ ਜੀ।
ਪਸ਼ੂ ਨੂੰ ਸੂਣ ਤੋਂ ਸੌ ਤੋਂ ਇੱਕ ਸੌ ਵੀਹ ਦਿਨਾਂ ਦੇ ਵਿੱਚ ਗੱਭਣ ਕਰਾਉਣਾ ਬਹੁਤ ਜ਼ਰੂਰੀ ਆ।
ਠੀਕ ਹੈ ਜੀ।
ਤੇ ਜਿਹੜਿਆਂ ਦੇ ਹੁਣ ਆਹ ਮਹੀਨਾ ਇੱਕ ਰਹਿ ਗਿਆ ਆਪਣੇ ਕੋਲੇ, ਜਿਹੜੇ ਪਸ਼ੂ ਹਜੇ ਤੱਕ ਨਹੀਂ ਗੱਭਣ ਹੋਏ, ਤਾਂ ਉਹਨਾਂ ਨੂੰ ਜ਼ੋਰ ਲਾ ਕੇ ਜਿਵੇਂ ਲੇਟੀ ਕਿਲੋ ਡੇਲੀ, ਗੁੜ ਕਿਲੋ ਡੇਲੀ, ਤੇ ਉਹਨੂੰ ਗੱਭਣ ਕਰਾਓ।
ਹਾਂਜੀ। ਠੀਕ
ਤੇ ਜੇ ਨਹੀਂ ਵੀ ਫੇਰ ਵੀ ਗੱਭਣ ਨਹੀਂ ਹੁੰਦਾ, ਗਲੂਕੋਸ ਨਹੀਂ ਪੂਰਾ ਹੁੰਦਾ ਪਸ਼ੂ ਦਾ, ਤੇ ਜਿਵੇਂ ਅਲਸੀ ਆ, ਅਲਸੀ ਦੇ ਵਿੱਚ ਬਹੁਤ ਤਕੜੇ ਤੱਤ ਪਾਏ ਵੇ ਆ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਅਲਸੀ ਨੂੰ ਭੁੰਨ ਕੇ ਘਿਓ ਦੇ ਵਿੱਚ ਹਨਾ, ਤੇ ਪਸ਼ੂ ਨੂੰ ਸੌ ਗ੍ਰਾਮ ਡੇਲੀ ਦਿੱਤਾ ਜਾਵੇ ਤਾਂ ਪਸ਼ੂ ਦਾ ਜਿਹੜਾ ਟਾਈਮ ਨਾਲ ਗੱਭਣ ਹੋਊਗਾ, ਨਾਲੇ ਉਹਨੂੰ ਦੁੱਧ ਪੂਰਾ ਦਊਗਾ, ਨਾਲੇ ਫੈਂਟ ਪੂਰੀ ਆਊਗੀ, ਕਿਸੇ ਵੀ ਤਰ੍ਹਾਂ ਦੀ ਉਹਨੂੰ ਘਾਟ ਨਹੀਂ ਪੈਣੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਦੇਸੀ ਚੀਜ਼ਾਂ ਬਹੁਤ ਜ਼ਰੂਰੀ ਆ ਬਈ ਵਰਤਣੀਆਂ। ਆਪਾਂ ਨੂੰ ਬਹੁਤ ਭਰਾ ਦੱਸਦੇ ਵੀ ਹੈਗੇ ਆ ਦੇਸੀ ਚੀਜ਼ਾਂ ਬਾਰੇ, ਤੇ ਫਿਰ ਵੀ ਆਪਾਂ ਗੌਰ ਨਹੀਂ ਕਰਦੇ।
ਠੀਕ ਹੈ।
ਜਿਹੜੀਆਂ ਮੈਡੀਕਲਾਂ ਤੋਂ ਪ੍ਰੋਡਕਟ ਲਿਆ ਲਿਆ ਕੇ ਤਾਂ ਆਪਾਂ ਪਾਈ ਜਾਂਦੇ ਰਹਿੰਦੇ ਹਾਂ ਵੀ ਆਪਣਾ ਪਸ਼ੂ ਗੱਭਣ ਨਹੀਂ ਹੁੰਦਾ, ਆਹ ਪਾਊਡਰ ਚਾਰ ਦਿਓ, ਆਹ ਸੀਸੀ ਚਾਰ ਦਿਓ, ਕੇਨੀਆਂ ਢੋਲੀਆਂ ਦਾ।
ਹਾਂਜੀ।
ਡਾਕਟਰ ਜੀਵਨ ਗੁਪਤਾ ਜੀ ਇਹੀ ਕਹਿੰਦੇ ਆ ਕਿ ਵੀ ਇਹ ਖੁਰਾਕੀ ਮਸਲੇ ਆ, ਖੁਰਾਕ ਦੇ ਨਾਲ ਹੀ ਹੱਲ ਹੋਣੇ ਆ, ਇਹ ਦਵਾਈਆਂ ਦੇ ਨਾਲ ਹੱਲ ਨਹੀਂ ਹੋਣੇ।
ਹਾਂਜੀ।
ਤੇ ਵੀਡੀਓ ਬਈ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ।